ਲੁਧਿਆਣਾ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਕੰਸਟਰਕਸ਼ਨ ਕਾਰੋਬਾਰੀ ਦੇ ਕੋਲੋਂ ਲੁਟੇਰਿਆਂ ਦੇ ਵੱਲੋਂ ਮੋਬਾਈਲ ਸਨੈਚਿੰਗ ਕੀਤੀ ਜਾਂਦੀ ਹੈ। ਤਾਂ ਲਗਾਤਾਰ ਪੰਜਾਬ ਦੇ ਵਿੱਚ ਇਸ ਤਰੀਕੇ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਜਦੋਂ ਦਿਨ ਦਹਾੜੇ ਸਨੈਚਰਾਂ ਦੇ ਵੱਲੋਂ ਇਸ ਤਰੀਕੇ ਦੀ ਲੁੱਟ ਖੋਹ ਨੂੰ ਅੰਜਾਮ ਦਿੱਤਾ ਜਾਂਦਾ ਹੈ। ਔਰ ਇਸੇ ਤਰੀਕੇ ਦੀਆਂ ਤਸਵੀਰਾਂ ਲੁਧਿਆਣਾ ਦੇ ਹੈਬੋਵਾਲ ਦੇ ਵਿੱਚ ਕੈਦ ਹੋਈਆਂ ਨੇ। CCTV ਕੈਮਰੇ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਸੜਕ ਦੇ ਉੱਤੇ ਇੱਕ ਵਿਅਕਤੀ ਜੋ ਆਪਣਾ ਮੋਬਾਈਲ ਚਲਾ ਰਿਹਾ ਔਰ ਇਸੇ ਦੌਰਾਨ ਬਾਈਕ ਦੇ ਉੱਤੇ ਸਵਾਰ ਹੋ ਕੇ ਕੁਝ ਵਿਅਕਤੀ, ਬਾਈਕ ਦੇ ਉੱਤੇ ਬੈਠ ਕੇ ਦੋ ਵਿਅਕਤੀ ਨਿਕਲਦੇ ਨੇ ਤਾਂ ਉਹਨਾਂ ਦੇ ਵੱਲੋਂ ਹੱਥਾਂ ਦੇ ਵਿੱਚੋਂ ਮੋਬਾਈਲ ਖੋਹ ਲਿਆ ਜਾਂਦਾ ਹੈ। ਤਾਂ ਇਹ ਤਸਵੀਰਾਂ CCTV ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਲੁਧਿਆਣਾ ਦੇ ਹੈਬੋਵਾਲ ਦੀ ਇਹ ਤਸਵੀਰ ਹੈ ਔਰ ਇਹ ਪਹਿਲੀ ਤਸਵੀਰ ਨਹੀਂ ਹੈ। ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਇਸ ਤਰੀਕੇ ਦੀਆਂ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ, ਜਦੋਂ ਇਸ ਤਰੀਕੇ ਦੇ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦੂਸਰੇ ਪਾਸੇ ਜੋ ਕਾਰੋਬਾਰੀ ਹੈ, ਉਸ ਦਾ ਕਹਿਣਾ ਹੈ ਕਿ ਫੋਨ ਦੀ ਜੋ ਸ਼ਿਕਾਇਤ ਲਿਖਵਾਉਣ ਲਈ ਉਸ ਦੇ ਵੱਲੋਂ ਕਈ ਚੱਕਰ ਮਾਰੇ ਜਾਂਦੇ ਨੇ, ਪਰ ਸਾਂਝ ਕੇਂਦਰ ਦੇ ਵਿੱਚ ਉਸ ਨੂੰ ਰਿਪੋਰਟ ਲਿਖਾਉਣ ਲਈ ਕਹਿ ਦਿੱਤਾ ਜਾਂਦਾ, ਪੁਲਿਸ ਦੇ ਵੱਲੋਂ ਉਸ ਦੀ FIR ਤੱਕ ਦਰਜ ਨਹੀਂ ਕੀਤੀ ਜਾਂਦੀ ਔਰ ਇਸ ਨੂੰ ਲੈ ਕੇ ਵੀ ਉਸ ਦੇ ਵੱਲੋਂ ਗੁੱਸੇ ਦਾ ਪ੍ਰਗਟਾਵਾ ਕੀਤਾ ਗਿਆ, ਕਿਉਂਕਿ ਇੱਕ ਪਾਸੇ ਤਾਂ ਇੱਕ ਵਿਅਕਤੀ ਦਾ ਫੋਨ ਲੁੱਟ ਦਾ ਸ਼ਿਕਾਰ ਹੋ ਗਿਆ ਔਰ ਫੋਨ ਉਸ ਦਾ ਖੋਹ ਲਿਆ ਗਿਆ ਔਰ ਦੂਸਰੇ ਪਾਸੇ ਰਿਪੋਰਟ ਲਿਖਵਾਉਣ ਲਈ ਵੀ ਉਸ ਨੂੰ ਕਈ ਚੱਕਰ ਕੱਟਣੇ ਪਏ ਨੇ ਔਰ ਬਾਅਦ ਦੇ ਵਿੱਚ ਸਾਂਝ ਕੇਂਦਰ ਦੇ ਵਿੱਚ ਜਾ ਕੇ ਇਹ ਰਿਪੋਰਟ ਲਿਖੀ ਗਈ ਹੈ। ਤਾਂ ਜਦੋਂ ਇੱਕ ਰਿਪੋਰਟ ਲਿਖਣ ਦੇ ਵਿੱਚ ਹੀ ਇੰਨਾ ਸਮਾਂ ਲੱਗਦਾ ਹੈ, ਤਾਂ ਫਿਰ ਬਾਅਦ ਵਿੱਚ ਅਸੀਂ ਇਨਸਾਫ ਦੀ ਉਮੀਦ ਕਿੱਦਾਂ ਕਰ ਸਕਦੇ ਹਾਂ ਕਿ ਇਨਸਾਫ ਇਹਨਾਂ ਨੂੰ ਕਦੋਂ ਮਿਲੇਗਾ? ਦਹਾੜੇ ਸਨੈਚਰਾਂ ਦੇ ਵੱਲੋਂ ਇਸ ਤਰੀਕੇ ਦੀ ਲੁੱਟ ਖੋਹ ਨੂੰ ਅੰਜਾਮ ਦਿੱਤਾ ਜਾਂਦਾ ਹੈ ਔਰ ਇਸੇ ਤਰੀਕੇ ਦੀਆਂ ਤਸਵੀਰਾਂ ਲੁਧਿਆਣਾ ਦੇ ਹੈਬੋਵਾਲ ਦੇ ਵਿੱਚ ਕੈਦ ਹੋਈਆਂ ਨੇ। CCTV ਕੈਮਰੇ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਸੜਕ ਦੇ ਉੱਤੇ ਇੱਕ ਵਿਅਕਤੀ ਜੋ ਆਪਣਾ ਮੋਬਾਈਲ ਚਲਾ ਰਿਹਾ ਔਰ ਇਸੇ ਦੌਰਾਨ ਬਾਈਕ ਦੇ ਉੱਤੇ ਸਵਾਰ ਹੋ ਕੇ ਕੁਝ ਵਿਅਕਤੀ, ਬਾਈਕ ਦੇ ਉੱਤੇ ਬੈਠ ਕੇ ਦੋ ਵਿਅਕਤੀ ਨਿਕਲਦੇ ਨੇ ਤਾਂ ਉਹਨਾਂ ਦੇ ਵੱਲੋਂ ਹੱਥਾਂ ਦੇ ਵਿੱਚੋਂ ਮੋਬਾਈਲ ਖੋਹ ਲਿਆ ਜਾਂਦਾ ਹੈ। ਤਾਂ ਇਹ ਤਸਵੀਰਾਂ CCTV ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਲੁਧਿਆਣਾ ਦੇ ਹੈਬੋਵਾਲ ਦੀ ਇਹ ਤਸਵੀਰ ਹੈ ਔਰ ਇਹ ਪਹਿਲੀ ਤਸਵੀਰ ਨਹੀਂ ਹੈ। ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਇਸ ਤਰੀਕੇ ਦੀਆਂ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ, ਜਦੋਂ ਇਸ ਤਰੀਕੇ ਦੇ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦੂਸਰੇ ਪਾਸੇ ਜੋ ਕਾਰੋਬਾਰੀ ਹੈ, ਉਸ ਦਾ ਕਹਿਣਾ ਹੈ ਕਿ ਫੋਨ ਦੀ ਜੋ ਸ਼ਿਕਾਇਤ ਲਿਖਵਾਉਣ ਲਈ ਉਸ ਦੇ ਵੱਲੋਂ ਕਈ ਚੱਕਰ ਮਾਰੇ ਜਾਂਦੇ ਨੇ, ਪਰ ਸਾਂਝ ਕੇਂਦਰ ਦੇ ਵਿੱਚ ਉਸ ਨੂੰ ਰਿਪੋਰਟ ਲਿਖਾਉਣ ਲਈ ਕਹਿ ਦਿੱਤਾ ਜਾਂਦਾ, ਪੁਲਿਸ ਦੇ ਵੱਲੋਂ ਉਸ ਦੀ FIR ਤੱਕ ਦਰਜ ਨਹੀਂ ਕੀਤੀ ਜਾਂਦੀ ਔਰ ਇਸ ਨੂੰ ਲੈ ਕੇ ਵੀ ਉਸ ਦੇ ਵੱਲੋਂ ਗੁੱਸੇ ਦਾ ਪ੍ਰਗਟਾਵਾ ਕੀਤਾ ਗਿਆ, ਕਿਉਂਕਿ ਇੱਕ ਪਾਸੇ ਤਾਂ ਇੱਕ ਵਿਅਕਤੀ ਦਾ ਫੋਨ ਲੁੱਟ ਦਾ ਸ਼ਿਕਾਰ ਹੋ ਗਿਆ ਔਰ ਫੋਨ ਉਸ ਦਾ ਖੋਹ ਲਿਆ ਗਿਆ ਔਰ ਦੂਸਰੇ ਪਾਸੇ ਰਿਪੋਰਟ ਲਿਖਵਾਉਣ ਲਈ ਵੀ ਉਸ ਨੂੰ ਕਈ ਚੱਕਰ ਕੱਟਣੇ ਪਏ ਨੇ ਔਰ ਬਾਅਦ ਦੇ ਵਿੱਚ ਸਾਂਝ ਕੇਂਦਰ ਦੇ ਵਿੱਚ ਜਾ ਕੇ ਇਹ ਰਿਪੋਰਟ ਲਿਖੀ ਗਈ ਹੈ। ਤਾਂ ਜਦੋਂ ਇੱਕ ਰਿਪੋਰਟ ਲਿਖਣ ਦੇ ਵਿੱਚ ਹੀ ਇੰਨਾ ਸਮਾਂ ਲੱਗਦਾ ਹੈ, ਤਾਂ ਫਿਰ ਬਾਅਦ ਵਿੱਚ ਅਸੀਂ ਇਨਸਾਫ ਦੀ ਉਮੀਦ ਕਿੱਦਾਂ ਕਰ ਸਕਦੇ ਹਾਂ ਕਿ ਇਨਸਾਫ ਇਹਨਾਂ ਨੂੰ ਕਦੋਂ ਮਿਲੇਗਾ? ਦਹਾੜੇ ਸਨੈਚਰਾਂ ਦੇ ਵੱਲੋਂ ਇਸ ਤਰੀਕੇ ਦੀ ਲੁੱਟ ਖੋਹ ਨੂੰ ਅੰਜਾਮ ਦਿੱਤਾ ਜਾਂਦਾ ਹੈ ਔਰ ਇਸੇ ਤਰੀਕੇ ਦੀਆਂ ਤਸਵੀਰਾਂ ਲੁਧਿਆਣਾ ਦੇ ਹੈਬੋਵਾਲ ਦੇ ਵਿੱਚ ਕੈਦ ਹੋਈਆਂ ਨੇ। CCTV ਕੈਮਰੇ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਸੜਕ ਦੇ ਉੱਤੇ ਇੱਕ ਵਿਅਕਤੀ ਜੋ ਆਪਣਾ ਮੋਬਾਈਲ ਚਲਾ ਰਿਹਾ ਔਰ ਇਸੇ ਦੌਰਾਨ ਬਾਈਕ ਦੇ ਉੱਤੇ ਸਵਾਰ ਹੋ ਕੇ ਕੁਝ ਵਿਅਕਤੀ, ਬਾਈਕ ਦੇ ਉੱਤੇ ਬੈਠ ਕੇ ਜੋ ਵਿਅਕਤੀ ਨਿਕਲਦੇ ਨੇ ਤਾਂ ਉਹਨਾਂ ਦੇ ਵੱਲੋਂ ਹੱਥਾਂ ਦੇ ਵਿੱਚੋਂ ਮੋਬਾਈਲ ਖੋਹ ਲਿਆ ਜਾਂਦਾ ਹੈ। ਤਾਂ ਇਹ ਤਸਵੀਰਾਂ CCTV ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਲੁਧਿਆਣਾ ਦੇ ਹੈਬੋਵਾਲ ਦੀ ਇਹ ਤਸਵੀਰ ਹੈ ਔਰ ਇਹ ਪਹਿਲੀ ਤਸਵੀਰ ਨਹੀਂ ਹੈ। ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਇਸ ਤਰੀਕੇ ਦੀਆਂ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ, ਜਦੋਂ ਇਸ ਤਰੀਕੇ ਦੇ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦੂਸਰੇ ਪਾਸੇ ਜੋ ਕਾਰੋਬਾਰੀ ਹੈ, ਉਸ ਦਾ ਕਹਿਣਾ ਹੈ ਕਿ ਫੋਨ ਦੀ ਜੋ ਸ਼ਿਕਾਇਤ ਲਿਖਵਾਉਣ ਲਈ ਉਸ ਦੇ ਵੱਲੋਂ ਕਈ ਚੱਕਰ ਮਾਰੇ ਜਾਂਦੇ ਨੇ, ਪਰ ਸਾਂਝ ਕੇਂਦਰ ਦੇ ਵਿੱਚ ਉਸ ਨੂੰ ਰਿਪੋਰਟ ਲਿਖਾਉਣ ਲਈ ਕਹਿ ਦਿੱਤਾ ਜਾਂਦਾ, ਪੁਲਿਸ ਦੇ ਵੱਲੋਂ ਉਸ ਦੀ FIR ਤੱਕ ਦਰਜ ਨਹੀਂ ਕੀਤੀ ਜਾਂਦੀ ਔਰ ਇਸ ਨੂੰ ਲੈ ਕੇ ਵੀ ਉਸ ਦੇ ਵੱਲੋਂ ਗੁੱਸੇ ਦਾ ਪ੍ਰਗਟਾਵਾ ਕੀਤਾ ਗਿਆ, ਕਿਉਂਕਿ ਇੱਕ ਪਾਸੇ ਤਾਂ ਇੱਕ ਵਿਅਕਤੀ ਦਾ ਫੋਨ ਲੁੱਟ ਦਾ ਸ਼ਿਕਾਰ ਹੋ ਗਿਆ ਔਰ ਫੋਨ ਉਸ ਦਾ ਖੋਹ ਲਿਆ ਗਿਆ ਔਰ ਦੂਸਰੇ ਪਾਸੇ ਰਿਪੋਰਟ ਲਿਖਵਾਉਣ ਲਈ ਵੀ ਉਸ ਨੂੰ ਕਈ ਚੱਕਰ ਕੱਟਣੇ ਪਏ ਨੇ ਔਰ ਬਾਅਦ ਦੇ ਵਿੱਚ ਸਾਂਝ ਕੇਂਦਰ ਦੇ ਵਿੱਚ ਜਾ ਕੇ ਇਹ ਰਿਪੋਰਟ ਲਿਖੀ ਗਈ ਹੈ। ਤਾਂ ਜਦੋਂ ਇੱਕ ਰਿਪੋਰਟ ਲਿਖਣ ਦੇ ਵਿੱਚ ਹੀ ਇੰਨਾ ਸਮਾਂ ਲੱਗਦਾ ਹੈ, ਤਾਂ ਫਿਰ ਬਾਅਦ ਵਿੱਚ ਅਸੀਂ ਇਨਸਾਫ ਦੀ ਉਮੀਦ ਕਿੱਦਾਂ ਕਰ ਸਕਦੇ ਹਾਂ ਕਿ ਇਨਸਾਫ ਇਹਨਾਂ ਨੂੰ ਕਦੋਂ ਮਿਲੇਗਾ? ਲੁਧਿਆਣਾ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਕੰਸਟਰਕਸ਼ਨ ਕਾਰੋਬਾਰੀ ਦੇ ਕੋਲੋਂ ਲੁਟੇਰਿਆਂ ਦੇ ਵੱਲੋਂ ਮੋਬਾਈਲ ਸਨੈਚਿੰਗ ਕੀਤੀ ਜਾਂਦੀ ਹੈ। ਤਾਂ ਲਗਾਤਾਰ ਪੰਜਾਬ ਦੇ ਵਿੱਚ ਇਸ ਤਰੀਕੇ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਜਦੋਂ ਦਿਨ ਦਹਾੜੇ ਸਨੈਚਰਾਂ ਦੇ ਵੱਲੋਂ ਇਸ ਤਰੀਕੇ ਦੀ ਲੁੱਟ ਖੋਹ ਨੂੰ ਅੰਜਾਮ ਦਿੱਤਾ ਜਾਂਦਾ ਹੈ ਔਰ ਇਸੇ ਤਰੀਕੇ ਦੀਆਂ ਤਸਵੀਰਾਂ ਲੁਧਿਆਣਾ ਦੇ ਹੈਬੋਵਾਲ ਦੇ ਵਿੱਚ ਕੈਦ ਹੋਈਆਂ ਨੇ। CCTV ਕੈਮਰੇ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਸੜਕ ਦੇ ਉੱਤੇ ਇੱਕ ਵਿਅਕਤੀ ਜੋ ਆਪਣਾ ਮੋਬਾਈਲ ਚਲਾ ਰਿਹਾ ਔਰ ਇਸੇ ਦੌਰਾਨ ਬਾਈਕ ਦੇ ਉੱਤੇ ਸਵਾਰ ਹੋ ਕੇ ਕੁਝ ਵਿਅਕਤੀ, ਬਾਈਕ ਦੇ ਉੱਤੇ ਬੈਠ ਕੇ ਜੋ ਵਿਅਕਤੀ ਨਿਕਲਦੇ ਨੇ ਤਾਂ ਉਹਨਾਂ ਦੇ ਵੱਲੋਂ ਹੱਥਾਂ ਦੇ ਵਿੱਚੋਂ ਮੋਬਾਈਲ ਖੋਹ ਲਿਆ ਜਾਂਦਾ ਹੈ। ਤਾਂ ਇਹ ਤਸਵੀਰਾਂ CCTV ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਲੁਧਿਆਣਾ ਦੇ ਹੈਬੋਵਾਲ ਦੀ ਇਹ ਤਸਵੀਰ ਹੈ ਔਰ ਇਹ ਪਹਿਲੀ ਤਸਵੀਰ ਨਹੀਂ ਹੈ। ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਇਸ ਤਰੀਕੇ ਦੀਆਂ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ, ਜਦੋਂ ਇਸ ਤਰੀਕੇ ਦੇ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦੂਸਰੇ ਪਾਸੇ ਜੋ ਕਾਰੋਬਾਰੀ ਹੈ, ਉਸ ਦਾ ਕਹਿਣਾ ਹੈ ਕਿ ਫੋਨ ਦੀ ਜੋ ਸ਼ਿਕਾਇਤ ਲਿਖਵਾਉਣ ਲਈ ਉਸ ਦੇ ਵੱਲੋਂ ਕਈ ਚੱਕਰ ਮਾਰੇ ਜਾਂਦੇ ਨੇ, ਪਰ ਸਾਂਝ ਕੇਂਦਰ ਦੇ ਵਿੱਚ ਉਸ ਨੂੰ ਰਿਪੋਰਟ ਲਿਖਾਉਣ ਲਈ ਕਹਿ ਦਿੱਤਾ ਜਾਂਦਾ, ਪੁਲਿਸ ਦੇ ਵੱਲੋਂ ਉਸ ਦੀ FIR ਤੱਕ ਦਰਜ ਨਹੀਂ ਕੀਤੀ ਜਾਂਦੀ ਔਰ ਇਸ ਨੂੰ ਲੈ ਕੇ ਵੀ ਉਸ ਦੇ ਵੱਲੋਂ ਗੁੱਸੇ ਦਾ ਪ੍ਰਗਟਾਵਾ ਕੀਤਾ ਗਿਆ, ਕਿਉਂਕਿ ਇੱਕ ਪਾਸੇ ਤਾਂ ਇੱਕ ਵਿਅਕਤੀ ਦਾ ਫੋਨ ਲੁੱਟ ਦਾ ਸ਼ਿਕਾਰ ਹੋ ਗਿਆ ਔਰ ਫੋਨ ਉਸ ਦਾ ਖੋਹ ਲਿਆ ਗਿਆ ਔਰ ਦੂਸਰੇ ਪਾਸੇ ਰਿਪੋਰਟ ਲਿਖਵਾਉਣ ਲਈ ਵੀ ਉਸ ਨੂੰ ਕਈ ਚੱਕਰ ਕੱਟਣੇ ਪਏ ਨੇ ਔਰ ਬਾਅਦ ਦੇ ਵਿੱਚ ਸਾਂਝ ਕੇਂਦਰ ਦੇ ਵਿੱਚ ਜਾ ਕੇ ਇਹ ਰਿਪੋਰਟ ਲਿਖੀ ਗਈ ਹੈ। ਤਾਂ ਜਦੋਂ ਇੱਕ ਰਿਪੋਰਟ ਲਿਖਣ ਦੇ ਵਿੱਚ ਹੀ ਇੰਨਾ ਸਮਾਂ ਲੱਗਦਾ ਹੈ, ਤਾਂ ਫਿਰ ਬਾਅਦ ਵਿੱਚ ਅਸੀਂ ਇਨਸਾਫ ਦੀ ਉਮੀਦ ਕਿੱਦਾਂ ਕਰ ਸਕਦੇ ਹਾਂ ਕਿ ਇਨਸਾਫ ਇਹਨਾਂ ਨੂੰ ਕਦੋਂ ਮਿਲੇਗਾ? ਦਹਾੜੇ ਸਨੈਚਰਾਂ ਦੇ ਵੱਲੋਂ ਇਸ ਤਰੀਕੇ ਦੀ ਲੁੱਟ ਖੋਹ ਨੂੰ ਅੰਜਾਮ ਦਿੱਤਾ ਜਾਂਦਾ ਹੈ ਔਰ ਇਸੇ ਤਰੀਕੇ ਦੀਆਂ ਤਸਵੀਰਾਂ ਲੁਧਿਆਣਾ ਦੇ ਹੈਬੋਵਾਲ ਦੇ ਵਿੱਚ ਕੈਦ ਹੋਈਆਂ ਨੇ। CCTV ਕੈਮਰੇ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਸੜਕ ਦੇ ਉੱਤੇ ਇੱਕ ਵਿਅਕਤੀ ਜੋ ਆਪਣਾ ਮੋਬਾਈਲ ਚਲਾ ਰਿਹਾ ਔਰ ਇਸੇ ਦੌਰਾਨ ਬਾਈਕ ਦੇ ਉੱਤੇ ਸਵਾਰ ਹੋ ਕੇ ਕੁਝ ਵਿਅਕਤੀ, ਬਾਈਕ ਦੇ ਉੱਤੇ ਬੈਠ ਕੇ ਦੋ ਵਿਅਕਤੀ ਨਿਕਲਦੇ ਨੇ ਤਾਂ ਉਹਨਾਂ ਦੇ ਵੱਲੋਂ ਹੱਥਾਂ ਦੇ ਵਿੱਚੋਂ ਮੋਬਾਈਲ ਖੋਹ ਲਿਆ ਜਾਂਦਾ ਹੈ। ਤਾਂ ਇਹ ਤਸਵੀਰਾਂ CCTV ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਲੁਧਿਆਣਾ ਦੇ ਹੈਬੋਵਾਲ ਦੀ ਇਹ ਤਸਵੀਰ ਹੈ ਔਰ ਇਹ ਪਹਿਲੀ ਤਸਵੀਰ ਨਹੀਂ ਹੈ। ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਇਸ ਤਰੀਕੇ ਦੀਆਂ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ, ਜਦੋਂ ਇਸ ਤਰੀਕੇ ਦੇ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦੂਸਰੇ ਪਾਸੇ ਜੋ ਕਾਰੋਬਾਰੀ ਹੈ, ਉਸ ਦਾ ਕਹਿਣਾ ਹੈ ਕਿ ਫੋਨ ਦੀ ਜੋ ਸ਼ਿਕਾਇਤ ਲਿਖਵਾਉਣ ਲਈ ਉਸ ਦੇ ਵੱਲੋਂ ਕਈ ਚੱਕਰ ਮਾਰੇ ਜਾਂਦੇ ਨੇ, ਪਰ ਸਾਂਝ ਕੇਂਦਰ ਦੇ ਵਿੱਚ ਉਸ ਨੂੰ ਰਿਪੋਰਟ ਲਿਖਾਉਣ ਲਈ ਕਹਿ ਦਿੱਤਾ ਜਾਂਦਾ, ਪੁਲਿਸ ਦੇ ਵੱਲੋਂ ਉਸ ਦੀ FIR ਤੱਕ ਦਰਜ ਨਹੀਂ ਕੀਤੀ ਜਾਂਦੀ ਔਰ ਇਸ ਨੂੰ ਲੈ ਕੇ ਵੀ ਉਸ ਦੇ ਵੱਲੋਂ ਗੁੱਸੇ ਦਾ ਪ੍ਰਗਟਾਵਾ ਕੀਤਾ ਗਿਆ, ਕਿਉਂਕਿ ਇੱਕ ਪਾਸੇ ਤਾਂ ਇੱਕ ਵਿਅਕਤੀ ਦਾ ਫੋਨ ਲੁੱਟ ਦਾ ਸ਼ਿਕਾਰ ਹੋ ਗਿਆ ਔਰ ਫੋਨ ਉਸ ਦਾ ਖੋਹ ਲਿਆ ਗਿਆ ਔਰ ਦੂਸਰੇ ਪਾਸੇ ਰਿਪੋਰਟ ਲਿਖਵਾਉਣ ਲਈ ਵੀ ਉਸ ਨੂੰ ਕਈ ਚੱਕਰ ਕੱਟਣੇ ਪਏ ਨੇ ਔਰ ਬਾਅਦ ਦੇ ਵਿੱਚ ਸਾਂਝ ਕੇਂਦਰ ਦੇ ਵਿੱਚ ਜਾ ਕੇ ਇਹ ਰਿਪੋਰਟ ਲਿਖੀ ਗਈ ਹੈ। ਤਾਂ ਜਦੋਂ ਇੱਕ ਰਿਪੋਰਟ ਲਿਖਣ ਦੇ ਵਿੱਚ ਹੀ ਇੰਨਾ ਸਮਾਂ ਲੱਗਦਾ ਹੈ, ਤਾਂ ਫਿਰ ਬਾਅਦ ਵਿੱਚ ਅਸੀਂ ਇਨਸਾਫ ਦੀ ਉਮੀਦ ਕਿੱਦਾਂ ਕਰ ਸਕਦੇ ਹਾਂ ਕਿ ਇਨਸਾਫ ਇਹਨਾਂ ਨੂੰ ਕਦੋਂ ਮਿਲੇਗਾ? ਦਹਾੜੇ ਸਨੈਚਰਾਂ ਦੇ ਵੱਲੋਂ ਇਸ ਤਰੀਕੇ ਦੀ ਲੁੱਟ ਖੋਹ ਨੂੰ ਅੰਜਾਮ ਦਿੱਤਾ ਜਾਂਦਾ ਹੈ ਔਰ ਇਸੇ ਤਰੀਕੇ ਦੀਆਂ ਤਸਵੀਰਾਂ ਲੁਧਿਆਣਾ ਦੇ ਹੈਬੋਵਾਲ ਦੇ ਵਿੱਚ ਕੈਦ ਹੋਈਆਂ ਨੇ। CCTV ਕੈਮਰੇ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਸੜਕ ਦੇ ਉੱਤੇ ਇੱਕ ਵਿਅਕਤੀ ਜੋ ਆਪਣਾ ਮੋਬਾਈਲ ਚਲਾ ਰਿਹਾ ਔਰ ਇਸੇ ਦੌਰਾਨ ਬਾਈਕ ਦੇ ਉੱਤੇ ਸਵਾਰ ਹੋ ਕੇ ਕੁਝ ਵਿਅਕਤੀ, ਬਾਈਕ ਦੇ ਉੱਤੇ ਬੈਠ ਕੇ ਦੋ ਵਿਅਕਤੀ ਨਿਕਲਦੇ ਨੇ ਤਾਂ ਉਹਨਾਂ ਦੇ ਵੱਲੋਂ ਹੱਥਾਂ ਦੇ ਵਿੱਚੋਂ ਮੋਬਾਈਲ ਖੋਹ ਲਿਆ ਜਾਂਦਾ ਹੈ। ਤਾਂ ਇਹ ਤਸਵੀਰਾਂ CCTV ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਲੁਧਿਆਣਾ ਦੇ ਹੈਬੋਵਾਲ ਦੀ ਇਹ ਤਸਵੀਰ ਹੈ ਔਰ ਇਹ ਪਹਿਲੀ ਤਸਵੀਰ ਨਹੀਂ ਹੈ। ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਇਸ ਤਰੀਕੇ ਦੀਆਂ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ, ਜਦੋਂ ਇਸ ਤਰੀਕੇ ਦੇ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦੂਸਰੇ ਪਾਸੇ ਜੋ ਕਾਰੋਬਾਰੀ ਹੈ, ਉਸ ਦਾ ਕਹਿਣਾ ਹੈ ਕਿ ਫੋਨ ਦੀ ਜੋ ਸ਼ਿਕਾਇਤ ਲਿਖਵਾਉਣ ਲਈ ਉਸਦੇ ਵੱਲੋਂ ਕਈ ਚੱਕਰ ਮਾਰੇ ਜਾਂਦੇ ਨੇ, ਪਰ ਸਾਂਝ ਕੇਂਦਰ ਦੇ ਵਿੱਚ ਉਸ ਨੂੰ ਰਿਪੋਰਟ ਲਿਖਾਉਣ ਲਈ ਕਹਿ ਦਿੱਤਾ ਜਾਂਦਾ, ਪੁਲਿਸ ਦੇ ਵੱਲੋਂ ਉਸ ਦੀ FIR ਤੱਕ ਦਰਜ ਨਹੀਂ ਕੀਤੀ ਜਾਂਦੀ ਔਰ ਇਸ ਨੂੰ ਲੈ ਕੇ ਵੀ ਉਸ ਦੇ ਵੱਲੋਂ ਗੁੱਸੇ ਦਾ ਪ੍ਰਗਟਾਵਾ ਕੀਤਾ ਗਿਆ, ਕਿਉਂਕਿ ਇੱਕ ਪਾਸੇ ਤਾਂ ਇੱਕ ਵਿਅਕਤੀ ਦਾ ਫੋਨ ਲੁੱਟ ਦਾ ਸ਼ਿਕਾਰ ਹੋ ਗਿਆ ਔਰ ਫੋਨ ਉਸ ਦਾ ਖੋਹ ਲਿਆ ਗਿਆ ਔਰ ਦੂਸਰੇ ਪਾਸੇ ਰਿਪੋਰਟ ਲਿਖਵਾਉਣ ਲਈ ਵੀ ਉਸ ਨੂੰ ਕਈ ਚੱਕਰ ਕੱਟਣੇ ਪਏ ਨੇ ਔਰ ਬਾਅਦ ਦੇ ਵਿੱਚ ਸਾਂਝ ਕੇਂਦਰ ਦੇ ਵਿੱਚ ਜਾ ਕੇ ਇਹ ਰਿਪੋਰਟ ਲਿਖੀ ਗਈ ਹੈ। ਤਾਂ ਜਦੋਂ ਇੱਕ ਰਿਪੋਰਟ ਲਿਖਣ ਦੇ ਵਿੱਚ ਹੀ ਇੰਨਾ ਸਮਾਂ ਲੱਗਦਾ ਹੈ, ਤਾਂ ਫਿਰ ਬਾਅਦ ਵਿੱਚ ਅਸੀਂ ਇਨਸਾਫ ਦੀ ਉਮੀਦ ਕਿੱਦਾਂ ਕਰ ਸਕਦੇ ਹਾਂ ਕਿ ਇਨਸਾਫ ਇਹਨਾਂ ਨੂੰ ਕਦੋਂ ਮਿਲੇਗਾ?